ਅੰਮ੍ਰਿਤਸਰ ਦਿਹਾਤੀ ਦੇ ਨਵੇਂ ਐਸਐਸਪੀ ਚਰਨਜੀਤ ਸਿੰਘ ਆਈਪੀਐਸ ਅੰਮ੍ਰਿਤਸਰ ਦਿਹਾਤੀ ਦੇ ਸਖਤ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹੇ ਭਰ ਵਿੱਚ ਕੋਈ ਵੀ ਅਪਰਾਧੀ ਬਖਸ਼ਿਆ ਨਹੀਂ ਜਾਏਗਾ। ਇਹ ਫਰਮਾਨ ਜਾਰੀ ਹੋਣ ਤੋਂ ਬਾਅਦ ਜੰਡਿਆਲਾ ਥਾਣੇ ਨੇ ਵੱਖ ਵੱਖ ਅਪਰਾਧੀ ਮਸਲਿਆਂ ਵਿੱਚ 10 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚ ਪਿਛਲੀ ਦਿਨੀਂ ਨੰਗਲ ਗੁਰੂ ਦੇ ਵਿੱਚ ਗੋਲੀਕਾਂਡ ਦੇ 4 ਆਰੋਪੀ ਫੜੇ ਗਏ ਨੇ। ਜੰਡਿਆਲਾ ਗੁਰੂ ਦੇ ਠਠਿਆਰ ਵਾਲਾ ਬਾਜ਼ਾਰ ਦੇ ਕੁਝ ਆਰੋਪੀ ਫੜੇ ਗਏ, ਜਿਨ੍ਹਾਂ ਨੇ ਟਰਾਂਸਫਰ ਦੀਆਂ ਤਾਰਾਂ ਚੋਰੀ ਖਰੀਦਣ ਦੇ ਮਾਮਲੇ ਦਰਜ ਕੀਤੇ ਗਏ ਨੇ। ਕੁਝ ਅਪਰਾਧੀ ਪਿੰਡ ਵਿੱਚੋਂ ਮੱਝਾਂ ਚੋਰੀ ਕਰਕੇ ਅਗਾਂਹ ਵੇਚਣ ਦਾ ਕੰਮ ਕਰਦੇ ਸਨ। ਇਹਨਾਂ ਸਾਰਿਆਂ ਨੂੰ ਥਾਣਾ ਜੰਡਿਆਲਾ ਪੁਲਿਸ ਨੇ ਕਾਬੂ ਕਰ ਲਿਆ ਹੈ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕਰ ਹੋਰ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਸੀਨੀਅਰ ਅਫਸਰਾਂ ਵੱਲੋਂ ਮਿਲੀਆਂ ਹਦਾਇਤਾਂ ਮੁਤਾਬਕ ਇੱਕ ਤਾਂ ਜਿਹੜੇ ਹੀਨੀਅਸ ਕ੍ਰਾਈਮ 'ਚ ਭਗੌੜੇ ਦੋਸ਼ੀ ਆ, ਉਹ ਮੁਹਿੰਮ ਚੱਲ ਰਹੀ ਸੀ, ਉਹ ਫੜੇ ਨੇ, ਜਿਨ੍ਹਾਂ ਦੇ ਵਿੱਚ ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਪ ਮਸੀਹ ਆ, ਉਹਨੇ ਆਪਣੀ ਘਰ ਵਾਲੀ ਨੂੰ ਆਪਣੇ ਵੱਲੋਂ ਮਾਰ ਕੇ ਸੁੱਟ ਗਏ ਅੰਦਰ, ਪਰ ਉਹਦੀ ਜਾਨ ਬਚ ਗਈ। ਉਹ 307 ਦੇ ਪਰਚੇ 'ਚ ਫੜਿਆ ਜੀ ਡੇਰਾ ਬਾਬਾ ਨਾਨਕ ਸਾਈਡ ਤੋਂ। ਦੂਸਰਾ ਦੋ ਚੋਰਾਂ ਦੇ ਗੈਂਗ ਫੜੇ ਆ ਜੀ। ਇੱਕ ਮੱਝਾਂ ਚੋਰੀ ਕਰਨ ਵਾਲਾ ਗੈਂਗ ਸਾਡੇ ਨਵਾਂ ਪਿੰਡ ਚੌਕੀ ਇੰਚਾਰਜ ਰਿਸ਼ਪਾਲ ਜੀ ਨੇ ਫੜਿਆ। ਉਹ ਮੱਝਾਂ ਬਰਾਮਦ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਮਾਲਕਾਂ ਦੇ ਸਪੁਰਦ ਕਰ ਦਿੱਤੀਆਂ ਗਈਆਂ, ਉਹ ਦੋਸ਼ੀ ਅਰੈਸਟ ਨੇ। ਇਸ ਤੋਂ ਇਲਾਵਾ ਇਧਰ ਧਾਰੜ ਸਾਈਡ ਆ, ਪਿੰਡਾਂ ਦੇ ਵਿੱਚ ਤਾਰਾਂ ਤੇ ਟਰਾਂਸਫਾਰਮਰ ਮੋਟਰਾਂ ਦੀ ਚੋਰੀ ਵਾਲੇ ਹੀ ਉਹ ਦੋ ਮੁਲਜ਼ਮ ਫੜੇ ਆ। ਉਹ ਅੱਗੇ ਜਿਹੜੇ ਕਬਾੜੀਏ ਨੂੰ ਸਮਾਨ ਵੇਚਦੇ ਸੀ, ਉਹ ਕਬਾੜੀਏ ਵੀ ਅਰੈਸਟ ਕੀਤਾ ਤੇ ਸਮਾਨ ਦੀ ਬਰਾਮਦਗੀ ਹੋਈ ਹੈ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਜੀ, ਜਿਹੜਾ ਡਰੱਗ ਨਾਲ ਰਿਲੇਟਡ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲਦੀ ਆ, ਉਹਦੇ ਵਿੱਚ ਵੀ ਸਾਡੀ ਟੀਮ ਨੇ ਸਫਲਤਾ ਹਾਸਲ ਕੀਤੀ ਹੈ। ਇੱਥੇ ਇੱਕ ਗਗਨਦੀਪ ਗੱਗੀ ਕਾਫੀ ਬਦਨਾਮ ਸੀਗਾ, ਉਹਦੇ ਕੋਲ ਹੈਰੋਇਨ ਬਰਾਮਦ ਕੀਤੀ ਆ, ਉਹਦੀ ਵੀ ਅਰੈਸਟ ਪਾਈ ਆ। ਤੇ ਥੋੜੇ ਦਿਨ ਪਹਿਲਾਂ, 3 ਦਿਨ ਪਹਿਲਾਂ ਹੀ ਨੰਗਲ ਗੁਰੂ ਵੀ ਇੱਕ ਘਰੇਲੂ ਝਗੜੇ ਨੂੰ ਲੈ ਕੇ ਉਹਦੇ ਦੂਸਰੀ ਧਿਰ ਦੇ ਸਾਥੀ ਆਏ, ਉਹ ਗੋਲੀਆਂ ਚਲਾ ਕੇ ਭੱਜ ਗਏ ਸੀ, ਉਹ 'ਚ ਜ਼ਖਮੀ ਹੋਏ ਤਿੰਨ ਬੰਦੇ। ਅੱਠ ਬੰਦਿਆਂ ਦੇ ਐਫਆਈਆਰ ਦਰਜ ਕੀਤੀ, ਜਿਨ੍ਹਾਂ 'ਚ ਚਾਰ ਬੰਦੇ ਉਹਨਾਂ 'ਚ ਅਰੈਸਟ ਹੋ ਚੁੱਕੇ ਨੇ।
ਸਰ, ਇਹਨਾਂ ਸਾਰਿਆਂ ਦੇ ਵਿੱਚ ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਮੁੱਢਲੀ ਤਫਤੀਸ਼ ਜਿਹੜੇ ਡਰੱਗ ਵਿਕਰੇਤਾ ਜੀ, ਉਹ ਡਰੱਗ ਤੇ ਬਿਲਕੁਲ ਸਖਤੀ ਨਾਲ, ਹਰ ਕ੍ਰਾਈਮ ਨੂੰ ਬੜੀ ਸਖਤੀ ਨਾਲ ਅਸੀਂ ਖਤਮ ਕਰਾਂਗੇ, ਕਿਸੇ ਤਰ੍ਹਾਂ ਦਾ ਵੀ ਆ। ਜਿਹੜੇ ਆ ਗੁੰਡਾਗਰਦੀ ਜਾਂ ਗੋਲੀਆਂ ਚਲਾਉਂਦੇ ਜੀ, ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਇੱਥੇ ਬਿਲਕੁਲ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਨਹੀਂ ਹੋਣ ਦਿੱਤਾ।
ਜਿਹੜੇ ਕੱਲ ਤਾਰਾਂ ਫੜਦੇ ਪਿੰਡ ਵਾਲਿਆਂ ਨੇ ਫੜਾਏ, ਉਹਦਾ ਕੀ ਮਾਮਲਾ ਹੈ?
ਉਹਦਾ ਮਾਮਲਾ ਦਰਜ ਕਰਕੇ ਜੀ, ਜਿੱਥੇ ਤਾਰਾਂ ਇਹਨਾਂ ਵੇਚੀਆਂ, ਉਹ ਤਾਰਾਂ ਵੀ ਬਰਾਮਦ ਕੀਤੀਆਂ, ਉਸ ਕਬਾੜੀਏ ਨੂੰ ਵਿੱਚ ਐਡ ਕੀਤਾ, ਸ਼ਾਮਲ ਕੀਤਾ ਜੀ। ਇਹੋ ਜਿਹੀਆਂ ਚੋਰੀਆਂ ਤੇ ਬੁਰਾਈਆਂ ਤੇ ਕੁਰੀਤੀਆਂ ਨੂੰ ਸਖਤੀ ਨਾਲ ਜੰਡਿਆਲਾ ਪੁਲਿਸ ਨਜਿੱਠੇਗੀ ਤੁਹਾਡੇ ਪਬਲਿਕ ਦੇ ਸਹਿਯੋਗ।
ਆਰੋਪੀਆਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈਗੇ?
ਪਹਿਲਾਂ ਵੀ ਦਰਜ ਹੈਗੇ ਨੇ, ਸਾਰੇ ਆਰੋਪੀਆਂ ਦੇ ਨਹੀਂ, ਕੁਝ ਵਿੱਚੋਂ ਜਿਹੜੇ ਹੈਗੇ ਨੇ ਉਹਨਾਂ ਦੇ ਪਰਚੇ ਦਰਜ ਨੇ। ਇਹਨਾਂ ਦੇ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ ਤੇ ਵੱਧ ਤੋਂ ਵੱਧ ਹੋਰ ਰਿਕਵਰੀਆਂ ਕੀਤੀਆਂ ਜਾਣਗੀਆਂ।
ਜਿਹੜੀ ਨਵੀਂ ਵਿਆਹਤਾ ਕੁੜੀ ਨੂੰ ਜਿਹੜਾ ਕੁੱਟਮਾਰ ਕੀਤੀ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਮੀਆਂ ਬੀਬੀ ਸੀ ਦੋਨੋਂ, ਉਹ ਆਪਸ ਵਿੱਚ ਝਗੜ ਪਏ। ਉਹ ਆਦਮੀ ਉਹਦਾ ਕੁਲਦੀਪ ਮਸੀਹ ਦਾ ਨਾਂ ਦਾ ਪਤਾ ਜੀ, ਡੇਰੇ ਬਾਬੇ ਨਾਨਕ ਚੈਨੇਵਾਲ ਪਿੰਡ ਦਾ ਰਹਿਣ ਵਾਲਾ। ਇੱਥੇ ਲੜਕੀ ਬੁਟੀਕ ਦਾ ਕੰਮ ਕਰਦੀ ਸੀ ਆਪਣਾ, ਉਹਦੇ ਦੁਕਾਨ ਤੇ ਆ ਕੇ ਰਾਤ ਨੂੰ ਕੁੱਟਮਾਰ ਕੀਤੀ ਉਹਨੇ, ਕੈਂਚੀਆਂ ਨਾਲ ਕੁੱਟਿਆ, ਈਵਨ then ਵੀ ਕਰੰਟ ਤੱਕ ਵੀ ਉਹਨੂੰ ਲਾਇਆ, ਕਾਫੀ ਮਦਹੋਸ਼ ਹਾਲਤ 'ਚ ਛੱਡ ਗਏ। ਉਹ ਜਦੋਂ ਪਤਾ ਲੱਗਾ, ਉਹ ਉਹਦੇ ਪਰਿਵਾਰਕ ਮੈਂਬਰਾਂ, ਪਬਲਿਕ ਦੇ ਸਹਿਯੋਗ ਨਾਲ ਪੁਲਿਸ ਨੇ ਉੱਥੇ ਐਡਮਿਟ ਕਰਾਇਆ, ਉਹਦਾ ਇਲਾਜ ਹੋਇਆ। ਉਹ ਦੋਸ਼ੀ ਕਾਫੀ ਸਮੇਂ ਤੋਂ ਭਗੌੜਾ ਚੱਲਿਆ ਆ ਰਿਹਾ ਸੀਗਾ ਜੀ। ਉਹ ਸਾਡੀਆਂ ਟੀਮਾਂ ਮਗਰ ਲੱਗੀਆਂ ਸੀ, ਉਹਨਾਂ ਨੂੰ ਅਸੀਂ ਅਰੈਸਟ ਉਹਨੂੰ ਕਰ ਲਿਆ ਤੇ ਉਹਦਾ ਰਿਮਾਂਡ ਲੈ ਕੇ ਅੱਗੇ ਹੋਰ ਪੁੱਛਗਿੱਛ ਕਰਾਂਗੇ।
ਨੰਗਲ ਵਿੱਚ ਜਿਹੜੀ ਗੋਲੀ ਚੱਲੀ, ਉਹਨਾਂ ਦੇ ਕਾਰਨ ਦਾ ਪਤਾ ਲੱਗਾ ਹੈ?
ਉਹਨਾਂ ਦਾ ਘਰੇਲੂ ਮਾਮਲਾ ਸੀਗਾ, ਲੜਕੀ ਵਿਆਹੀ ਸੀ ਚਾਟੀ ਪਿੰਡ ਤੋਂ, ਉਹ ਮੀਆਂ ਬੀਬੀ ਦਾ ਤਕਰਾਰ ਹੋ ਗਿਆ। ਉਹਦੇ ਭਰਾ ਆਏ ਤੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਫਾਇਰਿੰਗ ਵੀ, ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਘੇਰਨ ਲੱਗੇ, ਫਾਇਰਿੰਗ ਕਰਕੇ ਭੱਜ ਗਿਆ, ਗੋਲੀ ਚਲਾਈ ਆ। ਉਹਦੇ 'ਚ ਅੱਠਾਂ ਚੋਂ ਚਾਰ ਬੰਦੇ ਗ੍ਰਿਫਤਾਰ ਕਰ ਲਏ।
ਸਰ, ਜਿਹੜੀਆਂ ਪਹਿਲੀਆਂ ਚੋਰੀਆਂ ਹੋਈਆਂ, ਉਹਨਾਂ ਵਿੱਚੋਂ ਕੋਈ ਬਰਾਮਦ ਹੋਈ ਕਿਸੇ?
ਦੇਖੋ, ਇਹਨਾਂ ਦਾ ਰਿਮਾਂਡ ਲੈ ਕੇ ਪਹਿਲੀਆਂ ਚੋਰੀਆਂ ਵੀ ਟਰੇਸ ਕਰਾਂਗੇ, ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ। ਹਰ ਹਾਲਤ ਪਹਿਲੀਆਂ ਵੀ ਟਰੇਸ ਹੋਣਗੀਆਂ ਤੇ ਅਜਿਹੇ ਚੋਰਾਂ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ।
ਜੰਡਿਆਲਾ ਗੁਰੂ ਤੋਂ ਪੱਤਰਕਾਰ ਵਰੁਣ ਸੋਨੀ ਦੀ ਖਾਸ ਰਿਪੋਰਟ।